ਹਾਂਜੀ ਮਿੱਤਰੋ, ਕੀ ਹਾਲ ਚਾਲ ਜੇ? ਸਾਰੇ ਠੀਕ ਠਾਕ ਜੇ? ਵਧੀਆ। ਅੱਜ ਆਪਣੀ ਇਕੱਠੀ ਹੋਈ ਆ ਬੱਚਾ ਪਾਰਟੀ। ਅੱਜ ਆਪਣੇ ਬੱਚਿਆਂ ਦੀ ਆਪਾਂ ਚੈੱਕ ਕਰਨੀ ਆ ਸਟਰੈਂਥ। ਸਟਰੈਂਥ ਕਿਵੇਂ ਚੈੱਕ ਕਰਨੀ ਆ? ਆ ਇੱਕ ਤੇ ਇਹਨਾਂ ਦੀ ਪੀਂਘ ਆ ਝੂਟਣ ਨੂੰ ਆਪਾਂ ਲਾਈ, ਤੇ ਇੱਕ ਆ ਆਪਾਂ ਲਾਤਾ ਡੰਡਾ ਇਹਨਾਂ ਦੇ ਲਮਕਣ ਨੂੰ, ਠੀਕ ਆ? ਤੇ ਕਿੱਦਾਂ ਬੱਚਾ ਪਾਰਟੀ, ਸਾਰੇ ਰੈਡੀ ਜੇ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਠਾਕ ਜੇ ਸਾਰੇ? ਤੇ ਆਪਾਂ ਇੱਕ ਇੱਕ ਕਰਕੇ ਸਾਰੇ ਜਾਣੇ ਲਮਕਾਂਗੇ ਇੱਥੇ, ਠੀਕ ਆ? ਤੇ ਪਹਿਲੇ ਨੰਬਰ ਤੇ ਕੌਣ ਲਮਕੂਗਾ? ਪਹਿਲੇ ਨੰਬਰ ਤੇ ਨੂਰ, ਤੂੰ ਚੱਲ। ਕੀਰਤ, ਤੂੰ ਲਮਕ ਕੇ ਵਿਖਾ। ਲੈ, ਇੱਕ ਮਿੰਟ, ਆਪਾਂ ਟਾਈਮਰ ਲਾਈਏ ਨਾਲ। ਹਰਗੁਣ, ਟਾਈਮਰ ਸਟਾਰਟ ਕਰ, ਖਲੋ ਜਾ। ਮੈਂ ਤੁਹਾਨੂੰ ਰੂਲ ਸਮਝਾ ਦੇਣਾ, ਠੀਕ ਆ? ਕੀਰਤ, ਮੈਂ ਇੱਕ, ਦੋ, ਤਿੰਨ ਬੋਲੂੰਗਾ ਤੇ ਤੂੰ ਆਪਦੇ ਪੈਰ ਥੱਲੇ ਤਾਂ ਚੁੱਕ ਲੈਣੇ, ਠੀਕ ਆ? ਤੇ ਫਿਰ ਲਮਕੀ ਰਹਿਣਾ ਵਾ। ਤੇ ਅਸੀਂ ਇੱਥੇ ਟਾਈਮਰ ਲਾਉਨੇ ਆ, ਠੀਕ ਆ? ਖਲੋ ਜਾ। ਟਾਈਮ ਆ ਇੱਥੇ ਆਪਾਂ ਤੁਹਾਨੂੰ ਟਾਈਮਰ ਵਿਖਾ ਦਿੰਨੇ ਆ, ਤੇ ਟਾਈਮਰ ਦੇ ਨਾਲ ਹੀ ਆਪਾਂ ਇਥੋਂ ਇਹਨਾਂ ਦਾ ਸਟਾਰਟ ਕਰ ਦੇਣਾ ਵਾ ਤੇ ਨਾਲ ਹੀ ਚੱਲ, ਠੀਕ ਆ? ਇੱਕ, ਦੋ ਤੇ ਤਿੰਨ। ਆਵੇ ਟਾਈਮਰ ਹੋ ਗਿਆ ਸਟਾਰਟ। ਲਮਕ ਜਾ, ਲਮਕ ਜਾ, ਚੱਲ। ਹਾਂ, ਨਹੀਂ ਨਹੀਂ, ਚੱਲ ਚੱਲ ਚੱਲ, ਲਮਕ ਲਮਕ ਲਮਕ। ਭਾਰ ਭਾਰ ਪਾ ਕੇ ਠਾਹ ਨੂੰ ਲਮਕ, ਠਾਹ ਨੂੰ। ਨਹੀਂ, ਹ- ਹੱਥ ਸਿੱਧੇ ਕਰ ਲੈ ਨਾ, ਹੱਥ ਸਿੱਧੇ ਕਰ ਲੈ। ਹਾਂ, ਹੱਥ ਠਾਹ ਨੂੰ ਲਮਕ ਜਾ, ਠਾਹ ਨੂੰ, ਠਾਹ ਨੂੰ ਲਮਕ, ਠਾਹ ਨੂੰ ਲਮਕ ਜਾ। ਇਹ ਤੇ ਇਹਦੇ ਇਹਦੇ ਫਾਉਲ ਹੋ ਗਿਆ, ਇਹ ਤੇ ਆਊਟ ਆ ਨਾ। ਨਹੀਂ, ਹੁਣ ਨੂਰ, ਨੂਰ, ਹੁਣ ਦੂਜੇ ਨੰਬਰ ਤੇ ਨੂਰ, ਠੀਕ ਆ? ਚੱਲ ਨੂਰ। ਹਾਂ, ਖਲੋ ਜਾ, ਮੈਨੂੰ ਆਪਣਾ ਟਾਈਮਰ ਦੁਬਾਰਾ ਰੀਸੈਟ ਕਰ ਲੈਣ ਦੇ, ਖਲੋ ਜਾ। ਇਹ ਨੂਰ ਨੂੰ ਲਮਕਾ ਦੋ। ਚਲੋ ਨੂਰ, ਟਾਈਮਰ ਹੋ ਗਿਆ ਸਟਾਰਟ। ਚਲੋ ਠੀਕ ਆ, ਜ਼ੀਰੋ ਕਰਤਾ ਵਾ ਤੇ ਹੁਣ ਨੂਰ ਲਮਕ ਗਿਆ ਆਪਣਾ, ਠੀਕ ਆ? ਚਲੋ ਚੀਅਰਸ ਕਰੋ ਨਾ ਤੁਸੀਂ। <laughs> ਨੂਰ ਅੱਠ ਸੈਕਿੰਡ, ਨੂਰ ਆਪਣੀ ਅੱਠ ਸੈਕਿੰਡ ਲਟਕੀ ਆ, ਠੀਕ ਆ? ਤੇ ਚੱਲ ਹੁਣ ਕੀਰਤ ਦੀ, ਆਪਣੀ ਖੁਸ਼ਮੀਤ ਦੀ ਵਾਰੀ। ਚਲੋ ਆਪਾਂ ਟਾਈਮਰ ਲੱਗੇ ਆ ਫਿਰ ਸਟਾਰਟ ਕਰਨ। ਇਹ ਆਓ, ਖੁਸ਼ਮੀਤ ਨੂੰ ਲਟਕਾਤਾ ਤੇ ਟਾਈਮਰ ਆਪਾਂ ਕਰਤਾ ਸਟਾਰਟ। ਓ ਵਾਓ, ਉਹਦਾ ਝੱਗਾ ਠਾਹ ਸੈੱਟ ਕਰੋ। ਇਹ ਹਾਂ, ਖੁਸ਼ਮੀਤ ਲਟਕੀ ਹੋਈ ਆ। ਬਸ ਬਸ, ਭਾਰ ਨਾ ਪਾਓ, ਭਾਰ ਨਾ ਪਾਓ। ਖੁਸ਼ਮੀਤ, ਤੂੰ ਧਿਆਨ ਨਹੀਂ ਦੇਣਾ, ਠੀਕ? ਇਹ ਚੱਲ ਵੇਨੇ ਕਿੰਨੇ ਅਹ, ਚਿਰ ਲਮਕਦੀ ਹੈ, ਠੀਕ ਆ? ਚੌਦਾਂ ਪੰਦਰਾਂ ਸੈਕਿੰਡ ਹੋ ਗਏ ਆ, ਠੀਕ ਆ? ਖੁਸ਼ਮੀਤ, ਤੂੰ ਹੋਰ ਕੁਛ ਸੋਚੀ ਜਾ, ਠੀਕ ਆ? ਤੇ ਬਾਅਦ ਵਿੱਚ ਆਪਾਂ ਫਤਿਹ ਨੂੰ ਵੀ ਲ- ਲਮਕਾਵਾਂਗੇ ਹੈਂ? ਫਤਿਹ ਨੂੰ ਲਮਕਾਵਾਂਗੇ ਕਿ ਨਹੀਂ? ਫਤਿਹ, ਤੂੰ ਵੀ ਲਮਕਣਾ? ਉਹ ਵੀ ਕਹਿੰਦਾ ਮੈਂ ਵੀ ਲਮਕਣਾ। ਆ ਵੀ ਖੁਸ਼ਮੀਤ ਲਮਕੀ ਆ ਤੇ ਸੈਕਿੰਡ ਹੋ ਗਏ ਆ ਉਨੱਤੀ, ਤੀਹ ਸੈਕਿੰਡ ਹੋ ਗਏ ਆ, ਠੀਕ ਆ? ਤੀਹ ਸੈਕਿੰਡ ਹੋ ਗਏ ਆ ਤੇ ਖੁਸ਼ਮੀਤ ਲਮਕੀ ਆ ਤੇ ਸਟਰੈਂਥ ਪੂਰੀ ਵਧੀਆ ਤਰੀਕੇ ਨਾਲ ਚੈੱਕ ਹੋਣ ਡਈ ਆ। ਵਾਓ, ਖੁਸ਼ਮੀਤ ਤੇ ਪੂਰੇ ਸਟੰਟ ਵੀ ਵਿਖਾਉਣ ਲੱਗ ਪਈ ਆ। ਕੀਰਤ ਬਾਈ, ਤੂੰ ਵੀ ਲਮਕਣਾ, ਠੀਕ ਆ? ਦੂਸਰੇ ਨੰਬਰ ਤੇ ਵੀ ਤੁਹਾਡਾ ਚੱਲਣਾ, ਠੀਕ ਆ? ਹਾਂ, ਨਹੀਂ, ਪੈਰ ਕਿਉਂ ਨਹੀਂ ਪਹੁੰਚਦੇ? ਪੈਰ ਪਹੁੰਚ ਜਾਣੇ ਆ। ਖੁਸ਼ਮੀਤ, ਕਿੰਨਾ ਟਾਈਮ ਹੋ ਗਿਆ ਤੇਰੇ? ਆਪਣੇ ਉਣੰਜਾ ਸੈਕਿੰਡ ਹੋ ਗਏ, ਉਣੰਜਾ ਸੈਕਿੰਡ। ਨਹੀਂ ਨਹੀਂ, ਹੁਣ ਮੈਂ ਤੈਨੂੰ ਤਰੀਕਾ ਦੱਸੂਗਾ ਨਾ ਫਿਰ ਤੇ ਤੇਰੀ ਵਾਰੀ ਦੁਬਾਰਾ ਆਉਣੀ, ਠੀਕ ਆ? ਤੇ ਨੂਰ ਦੀ ਵਾਰੀ ਵੀ ਦੁਬਾਰਾ ਆਉਣੀ ਆ, ਠੀਕ ਆ? ਤੇ ਹਰਗੁਣ ਦੀ ਅਜੇ ਵਾਰੀ ਰਹਿੰਦੀ ਆ ਤੇ ਖੁਸ਼ਮੀਤ ਅਜੇ ਵੀ ਅ, ਲਮਕੀ ਆ ਤੇ ਸੈਕਿੰਡ ਹੋ ਗਿਆ ਆਪਣੇ। ਓਏ, ਆਪਾਂ ਕਰ ਦਈਏ ਸਟਾਪ। ਇੱਕ ਮਿੰਟ ਤੇ ਛੇ ਸੈਕਿੰਡ, ਠੀਕ ਆ? ਇੱਕ ਮਿੰਟ ਤੇ ਛੇ ਸੈਕਿੰਡ। ਹੁਣ ਹਰਗੁਣ, ਤੇਰੀ ਵਾਰੀ, ਚੈਲੰਜਿੰਗ ਹੋਣ ਰਹਿਣ ਵਾਲਾ ਵਾ। ਇੱਕ, ਦੋ, ਚੱਲ ਤਿੰਨ, ਲਮਕ ਜਾ। ਤੇ ਆਵੇ ਟਾਈਮ ਤੇਰਾ ਆਪਾਂ ਜ਼ੀਰੋ ਤੋਂ ਸਟਾਰਟ ਕਰਤਾ, ਠੀਕ ਹੈ? ਆ ਆਪਣੀ ਖੁਸ਼ਮੀਤ ਦਾ ਟਾਈਮ ਆ ਇੱਕ ਮਿੰਟ ਛੇ ਛੇ ਸੈਕਿੰਡ, ਠੀਕ ਆ? ਨੂਰ, ਤੇਰੀ ਵਾਰੀ ਦੁਬਾਰਾ ਆਉਣੀ ਆ ਤੇ ਕੀਰਤ ਦੀ ਵੀ ਵਾਰੀ ਦੁਬਾਰਾ ਆਉਣੀ ਆ, ਠੀਕ ਆ?
ਤੇ ਬਾਅਦ ਵਿੱਚ ਆਪਾਂ ਫਤਿਹ ਨੂੰ ਵੀ ਲਮਕਾਵਾਂਗੇ, ਫਤਿਹ ਨੂੰ ਲਮਕਾਵਾਂਗੇ। ਤੇ ਹਰਗੁਣ ਆਪਣਾ ਲਮਕਿਆ ਵਾ। ਅੱਜ ਲੱਗ ਜੂ ਪਤਾ, ਅਠਾਰਾਂ ਉੱਨੀ ਸੈਕਿੰਡ ਹੋਏ ਅਜੇ। ਮੈਨੂੰ ਲੱਗਦਾ ਖੁਸ਼ਮੀਤ ਜਿੱਤੂਗੀ, ਹਨਾ ਖੁਸ਼ਮੀਤ? ਬੈਸਟ ਅੱਗੇ ਟਾਈਮ ਬੈਸਟ ਕਿਹਦਾ ਸੀ? ਹੂੰ, ਅੱਗੇ ਕਿਹਦਾ ਸੀ ਬੈਸਟ ਟਾਈਮ?
ਹਰਗੁਣ ਤੋਂ ਪਹਿਲਾਂ ਤੇ ਸਭ ਤੋਂ ਵੱਧ ਮੇਰਾ ਹੀ ਆ।
ਅੱਛਾ, ਠੀਕ ਆ। ਆ ਵੀਰਾ ਬੋਲ, ਵੀਰਾ ਵੱਡਾ ਤੁਹਾਡੇ ਤੋਂ ਸਾਰਿਆਂ ਤੋਂ ਹਨਾ? ਕੀਰਤ ਤੋਂ ਛੋਟਾ ਵਾ, ਬਾਕੀ ਸਾਰਿਆਂ ਤੋਂ ਵੱਡਾ ਵਾ। ਵਾਓ।
ਮੇਰੇ ਹੱਥ ਲੇਸਾਂ ਆ।
ਅੱਛਾ, ਠੀਕ ਆ।
ਕਿੰਨਾ ਟਾਈਮ ਹੋ ਗਿਆ?
ਟਾਈਮ ਹੋ ਗਿਆ ਅਜੇ ਚੁਤਾਲੀ ਸੈਕਿੰਡ ਹੋਏ, ਚੁਤਾਲੀ, ਚੁਤਾਲੀ ਸੈਕਿੰਡ ਹੋਏ ਆ, ਪੰਤਾਲੀ, ਛਿਆਲੀ, ਸੰਤਾਲੀ ਸੈਕਿੰਡ ਹੋਏ ਆ। ਚੈਲੰਜ ਪਰ ਪੂਰਾ ਖਤਰਨਾਕ ਆ।
ਬਾਬੂ।
ਓਏ ਹੋਏ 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 ਹੋਏ, ਲੱਗ ਜੂ ਪਤਾ।
ਬੜੇ ਧਿਆਨ ਨਾਲ ਵੇਖਣ ਦਿਆ ਸੀ।
ਹਾਂ, ਬਾਬੂ ਨੂੰ ਵਿਖਾਓ ਨਾ ਚੈਲੰਜ। ਤੇ ਆ ਲਓ ਜੀ, ਤੁਹਾਡੇ ਹੋ ਗਿਆ ਇੱਕ ਮਿੰਟ ਹੋ ਗਿਆ ਵਾ, ਇੱਕ ਮਿੰਟ ਇੱਕ ਸੈਕਿੰਡ, ਦੋ ਸੈਕਿੰਡ। ਓਏ ਹੋਏ, ਕਿੰਨਾ ਹੈ ਖੁਸ਼ਮੀਤ ਦਾ ਟਾਈਮ ਕਿੰਨਾ ਸੀ? ਇੱਕ ਮਿੰਟ ਤੇ ਇੱਕ ਛੇ, ਤੇ ਹਰਗੁਣ ਦਾ ਇੱਕ ਨੌਂ ਦਸ। ਹਰਗੁਣ ਦਾ ਤੇ ਵਧੀਆ ਟਾਈਮਿੰਗ ਚੱਲਣ ਡਈ ਆ। ਹੱਥ ਕਿਵੇਂ ਆ? ਹੱਥ ਛੁੱਟਣ ਵਾਲੇ ਆ? ਛੁੱਟਣ ਵਾਲੇ, ਛੁੱਟਣ ਵਾਲੇ। ਓਏ, ਤੇ ਹਰਗੁਣ ਦਾ ਵਾ ਟਾਈਮ ਇੱਕ ਮਿੰਟ ਤੇ ਵੀਹ ਸੈਕਿੰਡ, ਠੀਕ ਆ। ਪਹਿਲੇ ਰਾਉਂਡ ਦੇ ਵਿੱਚ ਹੁਣ ਹਰਗੁਣ ਵਿਨਰ ਰਿਹਾ, ਠੀਕ ਹੈ। ਆ ਜਾ ਕੀਰਤ ਹੁਣ ਫਿਰ ਦੁਬਾਰਾ ਤੂੰ।
ਆਹ ਮੁਕਾਬਲਾ ਥਾਣਾ ਟਰੈਕਟਰ ਚਲਾਈਦਾ ਆ।
ਹੁਣ- ਹੈ।
ਤੇ ਉਹ ਥਾਣਾ ਟਰੈਕਟਰ ਚਲਾਈਦਾ ਆ।
ਠੀਕ ਹੈ, ਠੀਕ ਆ। ਆ ਤਗੜੇ ਤਗੜੇ ਕੇ। ਤੇ ਖੁਸ਼ਮੀਤ ਦਾ ਹਰਗੁਣ ਜਿਹੜਾ ਵਾ ਉਹ ਪਹਿਲੇ ਨੰਬਰ ਤੇ ਆਇਆ ਵਾ। ਹੂੰ।
ਕੀ ਹਾਲ ਹੋ ਗਿਆ?
ਕੀ ਹੋ ਗਿਆ? ਚੱਲ ਕੀਰਤ, ਤੂੰ ਠਾਹ ਨੂੰ ਲਮਕਣਾ, ਬਾਹਾਂ ਸਿੱਧੀਆਂ ਰੱਖਣੀਆਂ, ਠੀਕ ਆ। ਹੱਥ ਆਪਣੇ ਤਰੀਕੇ ਨਾਲ ਪਾ ਲਾ ਜਿਵੇਂ ਤੂੰ ਪਾਉਣੇ ਆ, ਠੀਕ ਆ। ਇਹ ਹਾਂ, ਤੂੰ ਸੈੱਟ ਹੋ ਜਾ, ਕੋਈ ਗੱਲ ਨਹੀਂ। ਜਦੋਂ ਤੂੰ ਕਹੇਂਗੇ ਆਪਾਂ ਉਦੋਂ ਟਾਈਮ ਸਟਾਰਟ ਕਰ ਦਾਂਗੇ, ਠੀਕ ਹੈ। ਨਹੀਂ, ਠਾਹ ਨੂੰ ਲਟ- ਲਮਕਣਾ, ਠਾਹ ਠਾਹ ਨੂੰ। ਹਰਗੁਣ, ਲਮਕ ਕੇ ਦੱਸ, ਲਮਕ ਕੇ ਦੱਸ ਕੀਰਤ ਨੂੰ।
ਐ ਫੜ ਲਿਆ,
ਹਾਂ, ਬਸ ਪੈਰਾਂ ਤਾਂ ਚੁੱਕ ਲੈਣੇ ਆ ਪੈਰ ਕੱਲੇ, ਬਾਹਾਂ ਤੇ ਜ਼ੋਰ ਨਹੀਂ ਪਾਉਣਾ, ਬਾਹਾਂ ਸਿੱਧੀਆਂ ਰੱਖਣੀਆਂ ਵਾ, ਠਾਹ ਨੂੰ ਲਮਕਣਾ ਵਾ। ਹਾਂ, ਚੱਲ, ਹਾਂ, ਇਦਾਂ ਲਮਕਣਾ, ਠੀਕ ਆ। ਟਾਈਮ ਸਟਾਰਟ ਹੋ ਗਿਆ ਤੇਰਾ, ਠੀਕ ਆ। ਟਾਈਮ ਸਟਾਰਟ ਹੋ ਗਿਆ, ਹੁਣ ਲਮਕੀ ਰਹਿ ਬਸ। ਪੰਜ ਸੈਕਿੰਡ, ਪੰਜ ਸੈਕਿੰਡ, ਸੱਤ ਸੈਕਿੰਡ, ਠੀਕ ਹੈ। ਆ ਲਓ, ਨੂਰ ਦਾ ਟਾਈਮ ਸਟਾਰਟ ਹੋ ਗਿਆ, ਰੋਕ ਦਈਏ ਇਹ ਲਓ। ਹਾਂ, ਚਲੋ ਹੌਲੀ ਜੀ ਛੱਡੋ। ਹੈਂ, ਚਲੋ ਨੂਰ ਦਾ ਟਾਈਮ ਸਟਾਰਟ ਹੋ ਗਿਆ। ਓਏ ਨੂਰ, ਨੂਰ, ਹੁਣ ਤਾਂ ਆਪਾਂ ਜਿੱਤਣਾ ਏ, ਠੀਕ ਹੈ ਨਾ? ਹੁਣ ਤੂੰ ਛੱਡਣਾ ਨਹੀਂ, ਜੋ ਮਰਜ਼ੀ ਹੋ ਗਏ ਹੈਂ। ਹਾਂ, ਓਏ ਨੂਰ, ਨੂਰ ਬਾਰਾਂ ਸੈਕਿੰਡ ਤੇ। ਨੂਰ, ਨੂਰ, ਰੋਟੀਆਂ ਘੱਟ ਖਾਣੀਆਂ, ਠੀਕ ਆ। ਮੈਨੂੰ ਲੱਗਦਾ ਵੀ ਤੇਰਾ ਵਜਨ ਜ਼ਿਆਦਾ ਹੈ, ਤਾਂ ਕਰਕੇ ਦਾ ਹੁੰਦਾ ਹੈ। ਦੱਸਦਾ ਨਹੀਂ। ਅੱਛਾ, ਖਾਂਦੀ ਨਹੀਂ ਰੋਟੀ? ਨਹੀਂ ਖਾਂਦੀ?
ਦਿਨ ਦੀਆਂ
ਲੇਸ, ਲੇਸ ਜ਼ਿਆਦਾ ਖਾਂਦੀ ਹੋਣੀ ਫਿਰ।
ਦਿਨ ਦੀਆਂ ਚਾਰ ਰੋਟੀਆਂ।
ਬਸ?
ਚਾਰ ਰੋਟੀਆਂ।
ਠੀਕ ਹੈ, ਹਾਂ।
ਛੇ।
ਛੇ ਛੇ ਰੋਟੀਆਂ।
ਮੈਂ।
ਅੱਛਾ, ਤੇ ਨਹੀਂ ਨੂਰ, ਨੂਰ ਕਿੰਨੀਆਂ ਖਾਂਦਾ ਰੋਟੀਆਂ?
ਤਿੰਨ। ਓਏ ਪਾਪਾ।
ਹਾਂ, ਤੇ ਆ- ਤੇ ਇਹ ਗੇਮ ਦੇ ਵਿੱਚ ਤੇ ਫਿਰ ਆਪਣਾ ਹਰਗੁਣ ਵਿਨਰ ਰਿਹਾ, ਠੀਕ ਆ।
ਤਿੰਨ।
ਹ- ਇੱਕ ਹੋਰ ਵਾਰੀ ਕਰਨੀ ਆ?
ਕਿਹਾ ਇੱਕ ਹੋਰ ਵਾਰੀ ਕਰ ਦੋ।
ਅੱਛਾ, ਸੈਕੰਡ ਵਾਰੀ ਨਹੀਂ ਪੁੱਤ, ਫਿਰ ਜ਼ਿਆਦੀਆਂ ਹੋਣੀਆਂ ਵਾਰੀਆਂ। ਲਓ ਵੀ ਮਿੱਤਰੋ, ਅੱਜ ਵਾਲੀ ਜਿਹੜੀ ਆਪਣੀ ਗੇਮ ਸੀ ਨਾ, ਇਹਦੇ ਵਿੱਚ ਵਿਨਰ ਰਿਹਾ ਵਾ ਆਪਣਾ ਹਰਗੁਣ, ਠੀਕ ਆ। ਹਰਗੁਣ ਵਿਨਰ ਰਿਹਾ। ਹੈ ਵੀ ਹਰਗੁਣ ਵੈਸੇ ਵੱਡਾ ਵਾ ਤੇ ਹੈ ਵੀ ਮੁੰਡਾ ਵਾ, ਬਾਕੀ ਆਪਣੇ ਸਾਰੇ ਹੀ ਬੇਟੀਆਂ ਵਾ। ਤੇ ਪਰ ਖੁਸ਼ਮੀਤ ਨੇ ਵੀ ਚੰਗੀ ਸਟਰੈਂਥ ਵਿਖਾਈ ਆ। ਖੁਸ਼ਮੀਤ ਸੈਕੰਡ ਆਈ ਆ ਤੇ ਥਰਡ ਆਈ ਆ ਨੂਰ। ਥਰਡ ਆਈ ਆ ਆਪਣੀ ਨੂਰ ਤੇ ਫੋਰਥ ਆਈ ਆ ਆਪਣੀ ਸਾਰਿਆਂ ਤੋਂ ਲੰਮੀ ਕੁੜੀ, ਸਾ- ਸਾਰਿਆਂ ਤੋਂ ਲੰਮੀ ਕੁੜੀ।
ਲੰਮੀ।
ਪਰ ਆਪਾਂ ਨੂੰ ਕੁਝ ਨਹੀਂ ਕਹਿਣਾ। ਗਾਂਹ ਹੁਣ ਤੁਹਾਡੀ ਪ੍ਰੈਕਟਿਸ ਕਰਨੀ, ਠੀਕ ਆ? ਲਮਕਣ ਦੀ ਪ੍ਰੈਕਟਿਸ ਕਰਨੀ ਆ ਤੇ ਤੁਹਾਡਾ ਦੋ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ ਦੁਬਾਰਾ ਕੰਪੀਟੀਸ਼ਨ ਹੋਣਾ, ਠੀਕ ਆ? ਤੂੰ ਸਾਰਿਆਂ ਤੋਂ ਵੱਡੀ, ਤੂੰ ਪਹਿਲੇ ਨੰਬਰ ਤੇ ਆਉਣਾ ਵਾ। ਦੂਜੇ ਤੇ ਹਰਗੁਣ ਆ ਜੇ ਤੇ ਕੋਈ ਗੱਲ ਨਹੀਂ ਗੀ, ਤੇ ਫਿਰ ਨੂਰ ਤੇ ਇਹਨਾਂ ਦੋਵਾਂ ਦਾ ਕੰਪੀਟੀਸ਼ਨ ਹੋਊਗਾ। ਹਾਂ, ਠੀਕ ਆ। ਤੇ ਤੁਹਾਨੂੰ ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ, ਠੀਕ ਆ? ਵਧਾਈਆਂ ਹੋਣ ਤੁਹਾਨੂੰ ਸਾਰੇ ਜਿਹੜੇ ਜਿੱਤੇ ਜੇ ਵਿਨਰ। ਤੇ ਗਿਫਟ ਤੁਹਾਨੂੰ ਦਵਾਂਗੇ, ਠੀਕ ਆ? ਗਿਫਟ ਤੁਹਾਨੂੰ ਕੱਲ ਦਵਾਂਗੇ। ਹਾਂ,
ਤੁਸੀਂ ਇਹ- ਇਹ ਕਿ ਸਭ ਨੂੰ ਇੱਕ ਜਗ੍ਹਾ ਤੇ ਖਿਲਾਰ ਕੇ ਦੱਸ ਦਿਓ ਕਿਹੜਾ ਕਿੱਥੇ ਪਹਿਲਾ।
ਠੀਕ ਆ। ਪਹਿਲਾ ਨੰਬਰ ਹਰਗੁਣ ਦਾ, ਦੂਜਾ ਖੁਸ਼ਮੀਤ ਦਾ, ਤੀਜਾ ਨੂਰ ਦਾ ਤੇ ਚੌਥਾ ਮੇਰਾ, ਠੀਕ ਆ। ਹਾਂ, ਤੇ ਚਲੋ ਜੀ ਮਿੱਤਰੋ, ਅੱਜ ਦੀ ਆਪਣੀ ਗੇਮ ਹੋ ਗਈ ਓਵਰ। ਹੁਣ ਖਾਂਦੇ ਆ ਰੋਟੀ ਪਾਣੀ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ।